ਇਹ ਸਾਂਝਾ ਹੈ ਸਭ ਕੁਝ। ਦੇਖੋ, ਆ ਸ਼੍ਰੀ ਹਰਿਮੰਦਰ ਸਾਹਿਬ ਦੀਆਂ, ਮੈਂ ਰਕੇਸ਼ ਭਸੀਨ, ਸ਼ਿਵ ਸੈਨਾ ਸੂਰਯਵੰਸ਼ੀ ਦਾ ਰਾਸ਼ਟਰੀ ਪ੍ਰਮੁੱਖ, ਸਾਡੇ ਨਾਲ ਬਾਬਾ ਜੀ ਵੀ ਆਏ ਨੇ।
ਆਹ ਦੇਖੋ, ਆ ਮਾਂ ਲక్ష్ਮੀ ਮਾਤਾ, ਆ ਮਾਤਾ ਜੀ ਦੀ ਜੀ।
ਵੇਖੋ, ਹਰ ਧਰਮ ਦਾ ਦੇਖੋ, ਆਹ ਸ਼੍ਰੀ ਹਰਿਮੰਦਰ ਸਾਹਿਬ ਦੀਆਂ, ਮਾਤਾ ਲక్ష్ਮੀ ਦੀਆਂ, ਭੋਲੇ ਸ਼ੰਕਰ ਜੀ ਦੀਆਂ ਫੋਟੋਆਂ ਜਿਹੜੀਆਂ ਇਸ ਤਰੀਕੇ ਨਾਲ।
ਆ ਵੇਖੋ ਭੋਲੇ ਸ਼ੰਕਰ ਜੀ ਦਾ। ਭਾਜੀ, ਕੈਮਰਾ ਗਾੜੀ ਲੈ ਕੇ ਇੱਧਰ।
ਮੈਂ ਇਹ ਪ੍ਰਧਾਨ ਜੀ ਦਾ ਬਚਨ ਡੱਕਦਾ ਵਾਂ।
ਆਹ ਦੇਖੋ, ਆਹ ਦੇਖੋ, ਆਹ ਦੇਖੋ,
ਪ੍ਰਧਾਨ ਜੀ, ਵੇਖੋ, ਜਿਹੜੇ ਮਾਇਆ ਵਾਲੇ ਗੱਲੇ ਆ, ਉਹ ਰੋਜ਼ ਲਿਸ਼ਕੰਡੇ ਆ, ਉਹਨਾਂ ਤੇ ਧੂਪ ਬੱਤੀਆਂ, ਔਰ ਜਿਨ੍ਹਾਂ ਦੀ ਆੜ ਦੇ ਵਿੱਚ ਅਸੀਂ ਮਾਇਆ ਇਕੱਠੀ ਕਰਨ ਦੇ ਆ, ਉਹ ਵੇਖੋ ਜੀ।
ਹਾਂ, ਮਾਇਆ ਵਾਲੇ ਗੱਲੇ ਜਿਹੜੇ ਬਿਲਕੁਲ। ਹਾਂ, ਦੇਖੋ, ਆਹ ਵੇਖਿਓ ਭਾਜੀ, ਇੱਕ ਮਿੰਟ ਆ ਲਿਆਇਓ ਜਰਾ। ਆਹ ਦੇਖੋ ਜਰਾ, ਭਾਈ ਗਾੜੀ ਲਿਆ ਕੈਮਰੇ।
ਆ ਵੇਖੋ ਜੀ, ਜਿਹਨੂੰ ਜਿਨ੍ਹਾਂ ਨੇ
ਆਹ ਦੇਖੋ ਜੀ, ਆਹ ਦੇਖੋ, ਖੋਲੋ ਜੀ, ਖੋਲੋ।
ਆਹ ਦੇਖੋ ਕਿੰਨਾ ਵੱਡਾ ਨਰਾਦਰ ਆ, ਦੇਖੋ ਕਿੰਨਾ ਵੱਡਾ ਇਹ ਸਾਡੇ ਭੋਲੇ ਸ਼ੰਕਰ ਭੋਲੇਨਾਥ,
ਕਿਸੇ ਸਮੇਂ ਆਪਾਂ
ਆਹ ਖੋਲੋ ਜੀ, ਉਹ
ਹਾਂਜੀ, ਜਿਹਨੂੰ
ਇਸੇ ਸ਼ਿਵਲਿੰਗ ਨੂੰ
ਵੇਖੋ ਮੂਰ
ਸਾਰਾ ਸੰਸਾਰ ਪੂਜਦਾ ਵਾ,
ਪੂਜਦੇ ਆ ਜੀ, ਔਰ ਇਹ ਦੇਖੋ ਕੀ ਕਰਨ ਦੇ ਆ।
ਆਹ ਦੇਖੋ,
ਠੀਕ ਹੈ ਨਾ, ਕੀ
ਆ
ਇੱਥੇ ਲਿਆਓ
ਹਾਲ ਕੀਤਾ ਪਿਆ ਦੇਖੋ।
ਪੰਡ ਖੋਲੋ, ਪੰਡ
ਆਹ
ਖੋਲੋ ਇਹਨੂੰ, ਆਹ ਦੇਖੋ।
ਵੀਰ
ਗੰਢਾ ਖੋਲੋ,
ਗੰਡਾ
ਜੀ, ਇੱਥੇ ਲੈ ਕੇ ਆਓ, ਇੱਥੇ ਲੈ ਕੇ ਆਓ,
ਆਹ ਦੇਖੋ,
ਗਾੜੀ ਲਿਆਓ।
ਹਾਂ, ਇੱਥੇ ਰਹਿਣ ਦਿਓ, ਇੱਥੇ।
ਮਹਾਰਾਜ ਜੀ,
ਇੱਥੇ ਲਿਆਓ, ਇੱਥੇ।
ਆਹ ਰਹਿਣ ਸਹੀ, ਖੋਲੋ,
ਆਹ
ਇੱਥੇ ਰਹਿਣ ਦੋ, ਕੋਈ ਨਹੀਂ।
ਇੱਥੇ ਰਹਿਣ ਦਿਓ, ਅੱਗੋਂ ਪਰੇ ਹੋ।
ਆਹ ਦੇਖੋ ਜੀ, ਇੱਧਰ ਖੋਲੋ,
ਲਓ, ਆ ਖੋਲੋ, ਆ ਵੇਖੋ ਇੱਧਰ ਕਰੋ ਜੀ।
ਮਾੜਾ ਇੱਧਰ ਇੱਧਰ ਆ ਭਾਜੀ, ਇੱਧਰ ਆਓ। ਆਹ ਦੇਖੋ, ਆਹ ਦੇਖੋ,
ਆਹ ਦੇਖੋ, ਗਣੇਸ਼ ਮਹਾਰਾਜ ਜੀ ਆ।
ਆਹ ਦੇਖੋ। ਇਹ ਜਿਨ੍ਹਾਂ ਨੂੰ ਦੀਵਾਲੀ ਦੀਵਾਲੀ ਤੇ ਜਿਨ੍ਹਾਂ ਦੀ ਪੂਜਾ ਕਰਦੇ ਆ,
ਜਾ ਕੇ
ਪੂਜਾ ਕਰਦੇ ਆ।
ਧੰਨ ਧੰਨ ਦਾ ਅਸੀਂ ਮੰਗ- ਉਹਨਾਂ ਇਹਨਾਂ ਕੋਲੋਂ ਮੰਗਦੇ ਆ।
ਉਹ ਭਾਰਤ ਭੂਸ਼ਣ, ਜੇ ਤੂੰ ਇੱਥੋਂ ਦੀ ਸੇਵਾ ਕਰਦਾ, ਪੈਸੇ ਖਾਨਾ, ਤੇ ਇਹਨਾਂ ਨੂੰ ਵੀ ਜਲ ਪ੍ਰਵਾਹ ਕਰਨਾ ਹੈ, ਜਿੰਨਾ ਤੇ ਤੂੰ ਧਰਮ ਦਾ ਪੈਸੇ ਖਾਨਾ ਤੂੰ।
ਹਾਂਜੀ, ਹਾਂ ਹਾਂ, ਦੇਖੋ ਮੇਰੀ ਗੱਲ ਸੁਣੋ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਜਿਹੜਾ ਭਾਰਤ ਭੂਸ਼ਣ ਆ ਉਹਦੇ ਤੇ ਐਫ ਆਈ ਆਰ ਕੀਤੀ ਜਾਵੇ,
ਹਾਂ, ਇਹ ਜਿਹੜੇ
ਹਾਂ, ਬਸ
ਦੋ ਸੌ ਪਚਾਨਵੇਂ ਦਾ ਪਰਚਾ ਦਰਜ
ਭਾਰਤ ਜੇ ਨਹੀਂ ਹੋਏਗੀ ਆਪਾਂ
ਇਹਨਾਂ ਕਮੇਟੀ ਦੇ
ਕੀਤਾ ਜਾਵੇ। ਜੇ ਨਾ ਕੀਤੀ ਗਈ ਤੇ ਆਪਾਂ ਜਿਹੜਾ ਵਾ ਬਾਹਰ ਧਰਨਾ ਪ੍ਰਦਰਸ਼ਨ ਕਰਾਂਗੇ।
ਧਰਨਾ ਲਾਵਾਂਗੇ ਜੀ, ਪੁਲ ਜਾਮ ਕਰਾਂਗੇ ਜੀ, ਭੰਡਾਰੀ ਪੁਲ ਜਾਮ ਕਰਾਂਗੇ ਜੀ।
ਅਸੀਂ ਇੱਕ ਦਿਨ ਦਾ ਟਾਈਮ ਦਿੰਦੇ ਹਾਂ ਸ਼੍ਰੀ ਸ- ਸਤਿਕਾਰਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿ ਅਸੀਂ ਇਹ ਬਕਾਇਦਾ ਇਹਦੀ ਜਿਹੜੀ ਹੈ ਪੁਖਤਾ ਕਾਰਵਾਈ ਜਿਹੜੀ ਹੈ ਇਹਦੀ ਕੀਤੀ ਜਾਵੇ, ਨਹੀਂ ਤਾਂ ਸਾਡੇ ਵੱਲੋਂ ਅਸੀਂ ਕਾ- ਆਪਣਾ ਤੇ ਰੋਸ ਪ੍ਰਦਰਸ਼ਨ ਪੂਰਾ ਕਰਾਂਗੇ ਜ਼ੋਰ ਸ਼ੋਰ ਨਾਲ।
ਹਾਂਜੀ
ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਢਿੱਲ ਨਹੀਂ ਵਰਤੀ ਜਾਏਗੀ।
ਹਾਂਜੀ,
ਸਾਰੀਆਂ ਜਥੇਬੰਦੀਆਂ ਰਲ ਕੇ ਕਰਾਂਗੇ,
ਜੈ ਸ਼੍ਰੀ ਰਾਮ।
ਸਾਰੀਆਂ ਜਥੇਬੰਦੀਆਂ ਅਸੀਂ, ਵੇਖੋ
ਸਾਰੇ ਸਾਰੇ ਜਥੇਬੰਦੀਆਂ ਰਲ ਕੇ ਕਰਾਂਗੇ,
ਸਾਰੇ ਧਰਮ ਸਮਾਜ।
ਜੀ, ਧਰਮ ਏਕ ਵਾ, ਧਰਮ ਏਕ ਵਾ, ਚਾਹੇ ਸਿੱਖ ਧਰਮ ਆ, ਚਾਹੇ ਹਿੰਦੂ ਧਰਮ ਆ।
ਸਾਰੇ ਤ- ਸਭ ਧਰਮ ਸਾਰਾ ਦੇਖੋ, ਦੇਖੋ ਆਦਰ ਦੇਖੋ,
ਅਗਲੇ ਪਾਸੇ ਇੱਥੇ ਨਾਲ ਹੀ।
ਅਸੀਂ
ਅਸੀਂ ਐ ਨਹੀਂ ਗਾ।
ਹਾਂ, ਇੱਥੇ।
ਦੇਖੋ, ਉਹਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੀਆਂ, ਬਾਬਾ ਸ਼ਹੀਦਾਂ ਵਾਲੇ ਦੀਆਂ ਵੀ ਜਿਹੜੀਆਂ ਫੋਟੋਆਂ ਨੇ, ਉਹਨਾਂ ਦਾ ਨਿਰਾਦਰ ਕੀਤਾ ਗਿਆ ਵਾ, ਔਰ ਇਹ ਵੀ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕਿਸੇ ਵੀ ਧਰਮ ਦਾ ਜਿਹੜਾ ਨਿਰਾਦਰ ਆ ਬਰਦਾਸ਼ਤ ਨਹੀਂ ਕੀਤਾ ਜਾਏਗਾ, ਚਾਹੇ ਕੋਈ ਹੋਵੇ।
ਇਹ ਜਿਹੜੇ ਗੰਦੇ ਲੋਕ ਨੇ, ਮਾਇਆ ਦੀ ਆੜ ਦੇ ਵਿੱਚ ਧਰਮ ਦੀਆਂ ਜਿਹੜੀਆਂ ਮਾਇਆ ਇਕੱਠੀ ਕਰੀ ਜਾਣ, ਗੰਦੇ ਲੋਕ ਨੇ ਇਹ ਇਹ ਇਹਨਾਂ ਮੁੱਦਿਆਂ ਨੂੰ ਖੜੇ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ।
ਆਪਣੇ ਗੱਲੇ ਆਪਣੇ ਗੱਲੇ ਜਿਹੜੇ ਭਰ ਰਹੇ ਨੇ,
ਇਹਨਾਂ ਉੱਤੇ ਤੁਰੰਤ ਪ੍ਰਸ਼ਾਸਨ ਕਾਰਵਾਈ ਕਰੇ, ਨਹੀਂ ਤੇ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਇਹਦਾ ਤਿੱਖਾ ਵਿਰੋਧ ਕਰਾਂਗੇ।
ਇਹ ਭਾਈਚਾਰਕ ਭਾਈਚਾਰਕ ਸਾਂਝ ਨੂੰ ਵੀ ਖਰਾਬ ਕਰਨ ਦੀ ਕੋਸ਼ਿਸ਼ ਕਰ ਕਰਾਂਦੇ ਨੇ ਹਰ।
ਮੈਂ ਮੈਂ ਪ੍ਰਧਾਨ ਮੈਂ ਪ੍ਰਧਾਨ ਸਾਹਿਬ ਜੀ ਦੇ ਆਉਣ ਤੋਂ ਪਹਿਲੇ ਮੀਡੀਆ ਦੇ ਕੋਲ ਰਿਕਾਰਡ ਵਾ, ਅਸੀਂ ਆਪਣੇ ਹਿੰਦੂ ਧਰਮ ਦੇਵੀ ਮਾਂ ਦਾ ਵੀ ਆਦਰ ਕੀਤਾ ਕਿ ਵੇਖੋ ਜੀ, ਉਹ ਵੀ ਕਿਸ ਤਰ੍ਹਾਂ ਦੀਆਂ ਜਿਹੜੀਆਂ ਅਗਰ ਕੋਈ ਮੂਰਤੀਆਂ ਪੁਰਾਣੀਆਂ ਹੋ ਗਈਆਂ ਵਾ ਤੇ ਉਹਨਾਂ ਨੂੰ ਜਲ ਪ੍ਰਵਾਹ ਕਰੋ, ਇਹ ਨਹੀਂ ਵੀ ਚੁੱਕਿਆ ਤੇ ਚਲੋ ਸਾਈਡ ਤੇ।
ਬਿਲਕੁਲ ਬਿਲਕੁਲ ਨਹੀਂ, ਕਿਸੇ ਵੀ ਧਰਮ ਦਾ ਜਿਹੜਾ ਨਿਰਾਦਰ ਆ ਬਰਦਾਸ਼ਤ ਨਹੀਂ ਕੀਤਾ ਜਾਏਗਾ, ਕਿਸੇ ਵੀ ਸੂਰਤ 'ਚ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਆਹ ਦੇਖੋ, ਆ ਗਏ,
ਅੰਦਰੋਂ ਆਏ ਆ ਮੌਕੇ
ਆ ਗਏ।
ਆ ਗਏ
ਤੇ ਆਏ ਆ।
ਮਾਨਯੋਗ ਐਸਐਚਓ ਸਾਹਿਬ ਜੀ ਦਾ ਬਿਆਨ।
ਆ ਭਾਰਤ।